ਰਿਲੈਕਸ ਜਿਹਾ ਰਹਿੰਦਾ, ਮਸਤੀ ਨਾਲ ਬੈਠਾ ਰਹਿੰਦਾ। ਸਤਿ ਸ੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਅੱਜ ਦਾ ਬਲੌਗ ਮੇਰਾ ਪਿੰਡ ਮੇਰੇ ਖੇਤ ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਉਮੀਦ ਹੈ ਸਾਰੇ ਠੀਕ ਠਾਕ ਹੋਵੋਗੇ ਜੀ। ਤੇ ਅੱਜ ਗੱਲ ਕਰ ਰਹੇ ਹਾਂ, ਅੱਜ ਬਹੁਤ ਟਾਈਮ ਦੇ ਬਾਅਦ ਬਹੁਤ ਮੁਸ਼ਕਲ ਦੇ ਨਾਲ ਸਾਡੇ ਏਰੀਏ ਦੇ ਵਿੱਚ Reta ਮਿਲਿਆ ਗਾਵਾਂ ਦੇ ਵਿੱਚ ਥੱਲੇ ਪਾਉਣ ਵਾਸਤੇ, ਜਿਹੜਾ ਕਿ ਖੱਸੀ Reta ਜਿਹਨੂੰ ਕਹਿੰਦੇ ਹੁੰਦੇ ਪਹਿਲਾਂ ਪੁਰਾਣੇ ਬਜ਼ੁਰਗ, ਖੱਸੀ ਹੁੰਦੀ ਜਿਹੜੀ ਪਿਓਰ ਟਿੱਬਿਆਂ ਵਾਲੀ, ਉਹ ਮਿਲੀ ਆ। ਆ ਨੀਚੇ ਥੱਲੇ ਪਾ ਰਹੇ ਆ ਜੀ। ਬਹੁਤ ਥੋੜ੍ਹੀ ਜਿਹੀ ਪ੍ਰੋਬਲਮ ਸੀ, ਪੱਕਾ ਜ਼ਿਆਦਾ ਥੋੜ੍ਹਾ ਜਿਹਾ ਪਹਿਲਾਂ ਪੱਟੀ ਪੁੱਟੀ ਜਾਂਦੇ ਸੀ ਪਹਿਲਾਂ, ਤੇ ਹੁਣ ਥੋੜ੍ਹਾ ਜਿਹਾ ਅੱਜ ਮਿਲਿਆ ਬਹੁਤ ਵਧੀਆ। ਤੇ ਹੁਣ ਇਹ ਥੋੜ੍ਹਾ ਜਿਹਾ ਪਿੱਛੇ ਕਰਨਾ ਪਊਗਾ ਤੇ ਜਗ੍ਹਾ ਘੱਟ ਆ ਪਿੱਛੇ, ਤਾਂ ਕਰਕੇ ਕਰਾਹ ਲਾ ਰਹੇ ਆ ਪਿੱਛੇ ਥੋੜ੍ਹਾ ਜਿਹਾ ਨਾ, ਤਾਂ ਕਰਕੇ ਜਿਹੜੀ ਚੌਥੀ ਟਰਾਲੀ ਆ ਤਾਂ ਪੈਂਦੀ ਹੈ ਜੀ, ਉਹ ਜਗ੍ਹਾ ਤਾਂ ਹੀ ਹੋ ਜਾਂਦੀ ਹੈ। ਆਹ ਦੇਖੋ ਤੇ ਬਬਲੂ ਵੀ ਫਸਾ ਲਿਆ ਅੱਜ, ਬਬਲੂ ਨੇ ਬਹੁਤ ਹੈਲਪ ਕਰੀ ਆ ਨਾਲ। ਹੈਂ ਬਬਲੂ, ਅੱਜ ਬਬਲੂ ਦੇ tractor ਦੇ ਨਾਲ ਲੈ ਕੇ ਆਏ ਆ, ਕਿਉਂਕਿ ਇਹ ਲਿਫਟ ਆ ਇਹਦੇ ਵਾਲੀ, ਟਰਾਲੀ tractor ਇਹਦੇ ਵਾਲਾ ਹੀ ਆ ਬਬਲੂ ਵਾਲਾ ਆਹ। ਤੇ ਤੁਹਾਨੂੰ ਪਤਾ ਹੀ ਆ ਫਿਰ ਲਿਫਟ ਦਾ ਚੇਂਜ ਹੋ ਜਾਂਦਾ ਤੇਲ। ਲਿਫਟ ਵਾਲਾ ਆਪਣੀ ਟਰਾਲੀ ਦਾ ਉਹ ਖੜਿਆ, ਉਹ ਵੀ ਲਿਫਟ ਵਾਲੀ ਆ, ਤੇ ਇਹ ਫਿਰ ਇਹਦੇ ਨਾਲ ਹੀ ਉਹ ਕਰਦੇ ਆ, ਬੈਕ ਲਾਉਂਦੇ ਆ, ਲੈ ਕੇ ਦੂਜੇ ਨਾਲ ਆਏ ਆ ਪੈਂਟ ਨਾਲ ਚਲਾਉਣੇ ਆਪਾਂ, ਤੇ ਹੋ ਜਾਣੀ ਸੈਟਿੰਗ, ਫਿਰ ਸੈੱਟ ਕਰ ਦਾਂਗੇ, ਕਿਉਂਕਿ ਫਿਰ ਪਸ਼ੂ ਵੀ ਵਧੀਆ ਰਿਲੈਕਸ ਜਿਹਾ ਰਹਿੰਦਾ, ਮਸਤੀ ਨਾਲ ਬੈਠਾ ਰਹਿੰਦਾ। ਇਹ ਵੀ ਬਬਲੂ ਲੈ ਆਉਂਦਾ ਬੈਕ ਹੁਣ ਟਰਾਲੀ। ਚੱਲ ਚੱਲ ਜਾਣ ਦੇ, ਡਰਾਈਵਰ ਬਹੁਤ ਤਕੜਾ ਹੈ, ਟਾਇਰ ਆਲੂ ਵਾਲੇ ਪਾਈ ਫਿਰਦਾ ਉਹ ਅੰਦਰ। ਇੱਧਰ ਨੂੰ ਰੱਖ, ਇੱਧਰ ਨੂੰ। ਹਾਂ ਹੈਲੋ, ਇੱਧਰ ਨੂੰ ਰੱਖ ਬਬਲੂ। ਹੈਲੋ, ਓ ਇੱਧਰ ਨਹੀਂ ਘੁੰਮੀ, ਚੱਲ ਚੱਲ ਜਾਣ ਦੇ।
ਥੋੜਾ ਸਪੀਡ ਨਾਲ ਜਾਣ ਦੇ। ਕੱਕਾ ਰੇਤਾ ਤਾਈਓ ਇੰਨਾ ਜ਼ਿਆਦਾ ਉੱਡਦਾ ਇਹ ਕੱਕਾ ਰੇਤਾ ਕਰਕੇ। ਇਹ ਤਕਰੀਬਨ ਹੁਣ ਤਾਂ ਅੱਜ ਕੱਲ੍ਹ ਤਾਂ ਇੱਧਰ ਹੈ ਨਹੀਂ, ਇਹ ਬਰਨਾਲਾ ਮਲੇਰਕੋਟਲੇ ਤੋਂ ਅੱਗੇ ਜਾ ਕੇ ਬਰਨਾਲੇ ਵਾਲੇ ਸਾਈਡ ਤੇ ਜ਼ਿਆਦਾ ਮਿਲਦਾ। ਲੰਡੇ ਭੂਤਨ ਦੇ ਟਿੱਬਿਆਂ ਕੰਨੀ ਜ਼ਿਆਦਾ ਉੱਧਰ ਹੈਗੇ ਨੇ ਵਿੱਚ। ਟਿੱਬੇ ਦਾ ਵੈਸੇ ਕਹਿ ਨਹੀਂ ਸਕਦੇ ਆਪਾਂ ਜ਼ਿਆਦਾ, ਜਿਹੜੇ ਇਕੱਠੇ ਕਰੇ ਹੋਏ ਨੇ ਮਿੱਟੀ ਉਹ ਹੈਗੀ ਆ ਇੱਥੇ ਟਿੱਬੇ। ਵੈਸੇ ਤਾਂ ਹੁਣ ਤੱਕ ਇਹ ਸਾਰੇ ਫਰੀ ਐਨ ਪੱਧਰ ਪੱਧਰ ਕਰੇ ਨੇ, ਬਹੁਤ ਵਧੀਆ ਬਣਾਏ ਹੋਏ ਨੇ ਹੁਣ ਤਾਂ। ਫਿਰ ਵੀ ਕਿਤੇ ਨਾ ਕਿਤੇ ਹੈਗਾ ਪਿਆ ਕਾਫੀ ਜਗ੍ਹਾ ਤੇ। ਜਦੋਂ ਆਪਾਂ ਕੁਠਾਲੇ ਤੋਂ ਜਾਂਦੇ ਹਾਂ ਬੜੀ ਟਿੱਬੇ ਨੂੰ, ਇੱਧਰ ਇਹ ਏਰੀਏ 'ਚ ਹੈਗਾ। ਖੜ੍ਹ ਜਾ, ਪੈਪ ਨਾ ਤੋੜਦੀ ਪੈਪ। ਡਾਲਾ ਖੋਲਿਆ ਮੁੰਡੇ ਨੇ, ਤਕਨੀਕਾਂ ਨਵੀਂ ਨਵੀਆਂ ਨੇ ਡਾਲੇ ਵੀ ਦੂਜੇ ਰੋਡ ਲੱਗਦੇ ਨੇ। ਚੱਲ ਚੱਲ ਜਾਣ ਦੇ, ਜਾਣ ਦੇ, ਜਾਣ ਦੇ ਸਪੀਡ ਨਾਲ। ਗਰਮੀ ਆ ਬਬਲੂ, ਗਰਮੀ ਹੋ ਗਈ।
ਉਹ ਮੈਂ ਪੈਪ ਫੜ ਲਈ, ਪੈਪ ਦੇਖ ਲਓ ਇੱਧਰ। ਚੱਲ ਵੀ ਪਰਾਂ ਆ ਜਾ ਬਿੱਲੂ, ਚੱਕ ਦੇ ਵੀ ਚੱਕ ਦੇ। ਲਓ ਜੀ, ਕਰਤੀ ਖਾਲੀ ਟਰਾਲੀ। ਬਹੁਤੀਆਂ ਤਕਨੀਕਾਂ ਨੇ ਅੱਜ ਕੱਲ੍ਹ ਤਾਂ। ਅੱਗੇ ਚਾਰ ਪੰਜ ਬੰਦੇ ਖਾਲੀ ਕਰਦੇ ਹੁੰਦੇ, ਚਾਰ ਬੰਦੇ ਅੱਠ ਦਸ ਭਰਦੇ ਹੁੰਦੇ ਤੇ ਹੁਣ ਤਾਂ ਮਿੰਟ ਹੀ ਦੋ ਲੱਗਦੇ ਨੇ ਖਾਲੀ ਕਰਨ ਨੂੰ। ਆਹ ਸਿਸਟਮ ਵਧੀਆ, ਜਿਉਂਦੇ ਵਸਦੇ ਰਹਿਣ ਮਿਸਤਰੀ ਭਾਈ, ਇਹਨਾਂ ਨੇ ਵਿਚਾਰਿਆਂ ਨੇ ਇੰਨੀਆਂ ਤਕਨੀਕਾਂ ਬਣਾ ਦਿੱਤੀਆਂ। ਠੀਕ ਹੈ ਜੀ, ਧੰਨਵਾਦ ਜੀ, ਸਤਿ ਸ੍ਰੀ ਅਕਾਲ ਜੀ।